ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਦੋਸਤੋ, ਆਪਾਂ ਆਪਣੀਆਂ ਮੱਝਾਂ ਗਾਵਾਂ ਨੂੰ, ਸੱਜਰ ਸੂਈਆਂ ਮੱਝਾਂ ਗਾਵਾਂ ਨੂੰ ਸੂਣ ਤੋਂ ਬਾਅਦ ਲੇਟੀ ਦਿੰਦੇ ਹਾਂ। ਪਿੰਡਾਂ ਦੇ ਵਿੱਚ ਲੇਟੀ ਕਹਿੰਦੇ ਆ, ਕਣਕ ਦਾ ਦਲੀਆ ਹੁੰਦਾ। ਕਣਕ ਦੇ ਦਲੀਏ ਨੂੰ ਗੁੜ ਦੇ ਵਿੱਚ ਉਬਾਲ ਕੇ ਵਿੱਚ ਡਾਲਡਾ ਘਿਓ ਜਾਂ ਫਿਰ ਸਰ੍ਹੋਂ ਦਾ ਤੇਲ ਪਾ ਕੇ ਆਪਾਂ ਆਪਣੀਆਂ ਮੱਝਾਂ ਗਾਵਾਂ ਨੂੰ ਦਿੰਦੇ ਹਾਂ ਸੂਣ ਤੋਂ ਬਾਅਦ, ਕਿਉਂਕਿ ਸੂਣ ਤੋਂ ਬਾਅਦ ਪਸ਼ੂ ਦੇ ਸਰੀਰ ਦੇ ਵਿੱਚ ਕਾਫੀ ਸਾਰੀ ਜਿਹੜੀ ਟੁੱਟ ਭੱਜ ਹੁੰਦੀ ਆ ਤੇ ਪਸ਼ੂ ਨੂੰ ਇੱਕਦਮ ਐਨਰਜੀ ਦੀ ਲੋੜ ਹੁੰਦੀ ਆ। ਸੋ ਲੇਟੀ ਦੇ ਨਾਲ ਉਹ ਐਨਰਜੀ ਪਸ਼ੂ ਨੂੰ ਮਿਲਦੀ ਆ। ਕਣਕ ਦੇ ਵਿੱਚ ਆਪਾਂ ਗੁੜ ਉਬਾਲ ਕੇ ਦਿੰਦੇ ਆ, ਇਹਦੇ ਨਾਲ ਕਾਫੀ ਸਾਰੀ ਐਨਰਜੀ ਪਸ਼ੂ ਨੂੰ ਮਿਲ ਜਾਂਦੀ। ਪਰ ਹੁੰਦਾ ਕੀ ਹੈ ਵੀ ਆਪਾਂ ਜਿਹੜੀ ਇਹ ਲੇਟੀ ਦਿੰਦੇ ਆ, ਕਣਕ ਦਾ ਦਲੀਆ ਦਿੰਦੇ ਆ, ਸਰਦੀਆਂ ਦੇ ਵਿੱਚ ਵੀ ਇਹੀ ਦਿੰਦੇ ਆ, ਗਰਮੀਆਂ ਦੇ ਵਿੱਚ ਵੀ ਇਹੀ ਆਪਾਂ ਆਪਣੇ ਪਸ਼ੂਆਂ ਨੂੰ ਜ਼ਿਆਦਾਤਰ ਦਿੰਦੇ ਆ। ਪਰ ਹੁੰਦਾ ਕੀ ਆ ਵੀ ਪਸ਼ੂ ਦੀਆਂ ਜਿਹੜੀਆਂ ਸਰੀਰਕ ਜ਼ਰੂਰਤਾਂ ਨੇ, ਗਰਮੀ ਦੇ ਵਿੱਚ ਕੁਝ ਹੋਰ ਹੁੰਦੀਆਂ ਨੇ, ਸਰਦੀ ਦੇ ਵਿੱਚ ਕੁਝ ਹੋਰ ਨੇ। ਜਿਵੇਂ ਆਪਾਂ ਸਰਦੀ ਦੇ ਵਿੱਚ ਹੋਰ ਤਰ੍ਹਾਂ ਦੀ ਖੁਰਾਕ ਖਾਂਦੇ ਹਾਂ, ਗਰਮੀ ਦੇ ਵਿੱਚ ਹੋਰ ਤਰ੍ਹਾਂ ਦੀ ਖੁਰਾਕ ਖਾਂਦੇ ਹਾਂ, ਇਸੇ ਤਰ੍ਹਾਂ ਪਸ਼ੂ ਦੀਆਂ ਸਰੀਰਕ ਜ਼ਰੂਰਤਾਂ ਦਾ ਵੀ ਫਰਕ ਹੁੰਦਾ। ਪਰ ਜਿਹੜੀ ਲੇਟੀ ਆਪਾਂ ਦਿੰਦੇ ਹਾਂ ਸੂਣ ਤੋਂ ਬਾਅਦ, ਅੱਜ ਕੱਲ੍ਹ ਪ੍ਰਚਲਿਤ ਜੋ ਫਾਰਮੂਲਾ ਚੱਲਦਾ ਉਹ ਇਹੀ ਆ ਵੀ ਕਣਕ ਦੀ ਲੇਟੀ, ਉਹਦਾ ਦਲੀਆ ਬਣਾ ਕੇ ਵਿੱਚ ਗੁੜ ਦੇ ਵਿੱਚ ਉਬਾਲ ਕੇ ਤੇ ਨਾਲ ਡਾਲਡਾ ਘਿਓ ਜਾਂ ਫਿਰ ਸਰ੍ਹੋਂ ਦਾ ਤੇਲ ਪਾ ਕੇ ਆਪਾਂ ਪਸ਼ੂ ਨੂੰ ਖਵਾਉਂਦੇ ਹਾਂ। ਪਰ ਮੌਸਮ ਦੇ ਹਿਸਾਬ ਨਾਲ ਪਸ਼ੂ ਨੂੰ ਸਰੀਰਕ ਜ਼ਰੂਰਤਾਂ ਦਾ ਫਰਕ ਹੁੰਦਾ। ਹੁਣ ਜਿਸ ਤਰ੍ਹਾਂ ਬਰਸਾਤ ਦਾ ਮੌਸਮ ਚੱਲਦਾ, ਇਹਦੇ ਵਿੱਚ ਆਪਾਂ ਪਸ਼ੂ ਨੂੰ ਕਿਸ ਤਰ੍ਹਾਂ ਦੀ ਲੇਟੀ ਦੇਣੀ ਆ, ਕੁਝ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਸ਼ਾਮਲ ਕਰਨੀਆਂ ਨੇ ਤਾਂ ਕਿ ਪਸ਼ੂ ਨੂੰ ਮੌਸਮ ਦੇ ਹਿਸਾਬ ਨਾਲ ਜੋ ਚੀਜ਼ ਦੀ ਜ਼ਰੂਰਤ ਆ ਉਹਨੂੰ ਮਿਲ ਮਿਲੇ। ਸੋ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੱਖਰੀ ਤਰ੍ਹਾਂ ਦੀ ਲੇਟੀ ਜਿਹੜੀ ਆਪਾਂ ਇਸ ਮੌਸਮ 'ਚ ਦੇਣੀ ਆ ਪਸ਼ੂ ਨੂੰ, ਕਿਵੇਂ ਬਣਾਉਣੀ ਆ, ਕਿਹੜੀਆਂ-ਕਿਹੜੀਆਂ ਚੀਜ਼ਾਂ ਉਹਦੇ 'ਚ ਐਡ ਕਰਨੀਆਂ ਨੇ, ਇਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਬਹੁਤ ਵਧੀਆ ਕਿਸਮ ਦੀ ਲੇਟੀ ਹੈ, ਤੁਹਾਡਾ ਪਸ਼ੂ ਖਾਣ ਤੋਂ ਦੋ ਤਿੰਨ ਦਿਨ ਬਾਅਦ ਹੀ ਦੱਸੂਗਾ, ਤੁਹਾਨੂੰ ਆਪ ਹੀ ਯਕੀਨ ਨਹੀਂ ਆਉਣਾ ਵੀ ਤੁਹਾਡਾ ਪਸ਼ੂ ਇਹ ਇੰਨਾ ਦੁੱਧ ਕਿਵੇਂ ਦੇ ਸਕਦਾ, ਕਿਉਂਕਿ ਇਹਦੇ ਵਿੱਚ ਸੰਪੂਰਨ ਖੁਰਾਕ ਹੈ। ਸਭ ਤੋਂ ਵਧੀਆ ਫਾਰਮੂਲਾ ਜਿਹੜਾ ਦੁੱਧ ਵਧਾਉਣ ਦਾ ਇਹ ਫਾਰਮੂਲਾ, ਜਿੰਨਾ ਟਾਈਮ ਇਹ ਤੁਸੀਂ ਪਸ਼ੂ ਨੂੰ ਦਿਓਗੇ ਤੁਹਾਡਾ ਪਸ਼ੂ ਜਿਹੜਾ ਕਦੇ ਛੇਤੀ ਕੀਤੇ ਦੁੱਧ ਤੋਂ ਨਹੀਂ ਮੁੜਦਾ। ਜਿੰਨੀ ਇਹਦੀ ਜਿੰਨੀ ਉਹਦੇ ਅੰਦਰ ਸ਼ਕਤੀ ਆ, ਜਿੰਨੀ ਉਹਦੇ ਅੰਦਰ ਦੁੱਧ ਦੇਣ ਦੀ ਕਪੈਸਿਟੀ ਆ, ਉਹ ਪੂਰਾ ਦੁੱਧ ਦਊਗਾ। ਸੋ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਆਪਾਂ ਇਹਦੇ ਵਿੱਚ ਐਡ ਕਰਨੀ, ਇਹਦੇ ਬਾਰੇ ਪੂਰੀ ਗੱਲਬਾਤ ਕਰਾਂਗੇ। ਜੋ ਨਵੇਂ ਸੱਜਣ ਚੈਨਲ ਦੇ ਉੱਤੇ ਆਏ ਨੇ ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਜਿਹੜਾ ਪ੍ਰੈਸ ਕਰ ਲਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਮਿਲਦਾ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਓ, ਹੋਰ ਯਾਰ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਗਰਮੀਆਂ ਦੇ ਵਿੱਚ ਬਰਸਾਤ ਦਾ ਹੁਣ ਮੌਸਮ ਚੱਲਦਾ, ਬਰਸਾਤ ਦੇ ਮੌਸਮ ਵਿੱਚ ਹੁੰਮਸ ਵੀ ਹੈ, ਗਰਮੀ ਵੀ ਹੈ ਤੇ ਪਸ਼ੂ ਦੀਆਂ ਸਰੀਰਕ ਜ਼ਰੂਰਤਾਂ ਦਾ ਫਰਕ ਹੁੰਦਾ। ਹੁਣ ਜਿਹੜੀ ਆਪਾਂ ਪਸ਼ੂ ਨੂੰ ਆਮ ਲੇਟੀ ਦਿੰਦੇ ਹਾਂ, ਉਹਦੇ ਨਾਲ ਉਹ ਸਾਰੀਆਂ ਜੋ ਜ਼ਰੂਰੀ ਤੱਤ ਨੇ ਪਸ਼ੂ ਨੂੰ ਨਹੀਂ ਮਿਲਦੇ। ਸੋ ਜਿਹੜਾ ਆਪਾਂ ਅਨਾਜ ਪਸ਼ੂ ਦੇ ਵਿੱਚ ਪਸ਼ੂ ਨੂੰ ਅਨਾਜ ਦਿੰਦੇ ਹਾਂ, ਜਿਵੇਂ ਕਣਕ ਦਿੰਦੇ ਹਾਂ, ਕਣਕ ਦੇ ਵਿੱਚ ਘੱਟ ਤੋਂ ਘੱਟ ਤਿੰਨ ਜਾਂ ਚਾਰ ਚੀਜ਼ਾਂ ਹੋਰ ਐਡ ਕਰੋ ਆਪਾਂ, ਤਾਂ ਕਿ ਪਸ਼ੂ ਦੀਆਂ ਸਾਰੀਆਂ ਸਰੀਰਕ ਜ਼ਰੂਰਤਾਂ ਜਿਹੜੀਆਂ ਪੂਰੀਆਂ ਹੋ ਜਾਣ। ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਐਡ ਕਰਨੀਆਂ ਨੇ? ਉਰੇ ਆਪਾਂ ਮੈਂ ਸੱਠ ਕਿਲੋ ਜਿਹੜੇ ਅਨਾਜ ਦੀ ਲਿਸਟ ਬਣਾਵਾਂਗੇ, ਸੱਠ ਕਿਲੋ ਦੇ ਨਾਲ ਇੱਕ ਮਹੀਨੇ ਦੇ ਲਗਭਗ ਜਿਹੜਾ ਤੁਹਾਡੇ ਪਸ਼ੂ ਨੂੰ ਲੇਟੀ ਮਿਲ ਜੂਗੀ। ਦੋ ਕਿਲੋ ਇੱਕ ਦਿਨ ਵਰਤਾਂਗੇ ਆਪਾਂ ਤੇ ਤੀਹ ਦਿਨ ਇੱਕ ਮਹੀਨਾ ਚੱਲ ਜਾਣਾ। ਸੋ ਕਿਹੜੇ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਉਹਦੇ ਵਿੱਚ ਐਡ ਕਰਨੀਆਂ ਨੇ ਜਿਹੜੀਆਂ ਅਨਾਜ ਦੇ ਤੌਰ ਤੇ ਆਪਾਂ ਵਰਤਦੇ ਹਾਂ, ਜਿਵੇਂ ਆਪਾਂ ਪਹਿਲਾਂ ਕਣਕ ਵਰਤਦੇ ਹਾਂ। ਸੋ ਸੱਠ ਕਿਲੋ ਦੇ ਵਿੱਚ ਨਾਲ ਜਿਹੜੇ ਜਿਹੜੀਆਂ ਚੀਜ਼ਾਂ ਐਡ ਕਰਨੀਆਂ ਨੇ, ਉਹਦੇ ਤੀਹ ਕਿਲੋ ਕਣਕ ਲੈਣੀ ਆ ਤੁਸੀਂ, ਦਸ ਕਿਲੋ ਛੋਲੇ ਤੇ ਦਸ ਕਿਲੋ ਜੌਂ। ਜੌਂ ਕਿਉਂਕਿ ਗਰਮੀਆਂ ਦੇ ਵਿੱਚ ਬਹੁਤ ਵਧੀਆ ਖੁਰਾਕ ਹੁੰਦੀ ਆ ਤੇ ਜਿਹੜੀ ਗਰਮੀ ਚੋਂ ਬਚਾਉਂਦੀ ਆ, ਇਹਦਾ ਇਹਦੀ ਤਸੀਰ ਠੰਡੀ ਹੁੰਦੀ ਆ। ਇਸੇ ਤਰ੍ਹਾਂ ਛੋਲੇ ਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਛੋਲਿਆਂ ਦੇ ਤੇ ਹਰ ਖੁਰਾਕ ਪੂਰੀ ਕਰ ਦਿੰਦਾ ਉਹਦੀ, ਕਿਉਂਕਿ ਛੋਲੇ ਤਾਂ ਆਪਾਂ ਪਿਛਲੇ ਸਮਿਆਂ ਦੇ ਵਿੱਚ ਬਜ਼ੁਰਗ ਆਮ ਹੀ ਛੋਲੇ ਜਿਹੜੇ ਆਪਣੇ ਪਸ਼ੂਆਂ ਨੂੰ ਬੱਕਲੀਆਂ ਦੇ ਤੌਰ ਤੇ ਦਿੰਦੇ ਸੀਗੇ, ਸੂਣ ਤੋਂ ਤਾਜ਼ੇ ਸੂਏ ਪਸ਼ੂਆਂ ਨੂੰ ਖਾਸ ਕਰਕੇ ਦਿੱਤੇ ਜਾਂਦੇ ਤੇ ਉਹ ਹੁਣ ਇਸ ਤਰ੍ਹਾਂ ਦਾ ਰਿਵਾਜ ਨਹੀਂ ਹੈਗਾ। ਉਹ ਛੋਲਿਆਂ ਨੂੰ ਭਿਉਂ ਕੇ, ਉਬਾਲ ਕੇ ਭਿਉਂ ਕੇ ਦਿੱਤਾ ਜਾਂਦਾ ਸੀ ਕੁੱਟ ਕੇ, ਪਰ ਉਹ ਰਿਵਾਜ ਹੁਣ ਪਸ਼ੂਆਂ 'ਚ ਆਮ ਜਿਹੜੇ ਇਸ ਵੇਲੇ ਨਹੀਂ ਹੈਗਾ। ਬਹੁਤ ਘੱਟ ਲੋਕ ਨੇ ਜਿਹੜੇ ਪੁਰਾਣੇ ਸ਼ਾਇਦ ਬਜ਼ੁਰਗਾਂ ਨੂੰ ਪਤਾ ਤੇ ਨਵੇਂ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਇਹਦੇ ਬਾਰੇ ਜ਼ਿਆਦਾ ਨਹੀਂ ਜਾਣਕਾਰੀ। ਸੋ ਦਸ ਕਿਲੋ ਛੋਲੇ, ਦਸ ਕਿਲੋ ਜੌਂ ਤੇ ਦਸ ਕਿਲੋ ਹੀ ਮੱਕੀ ਤੇ ਤੀਹ ਕਿਲੋ ਹੋ ਗਈ ਆਪਣੀ ਕਣਕ। ਇਹ ਜਿਹੜੀਆਂ ਚਾਰ ਚੀਜ਼ਾਂ ਤੁਸੀਂ ਇਹਨਾਂ ਨੂੰ ਪਿਹਾ ਲੈਣਾ, ਜਦੋਂ ਚੱਕੀ ਤੋਂ ਲੈ ਕੇ ਆਉਂਗੇ ਨਾ, ਤੁਹਾਡੇ ਕੋਲ ਆਪਣੇ ਕੋਲ ਹੈਗੀਆਂ ਲੈ ਜਾਓ ਘਰੋਂ, ਨਹੀਂ ਤਾਂ ਇਹਨਾਂ ਨੂੰ ਪਿਹਾ ਲਓ। ਥੋੜ੍ਹਾ ਮੋਟਾ ਮੋਟਾ ਜਿਹਾ ਦਾਣਾ ਰੱਖੋ, ਜਿਸ ਤਰ੍ਹਾਂ ਆਪਾਂ ਕਣਕ ਦੀ ਲੇਟੀ ਬਣਾਉਂਦੇ ਹਾਂ, ਲੇਟੀ ਬਣਾਉਣੀ ਆਪਾਂ, ਮੋਟਾ ਜਿਹਾ ਦਾਣਾ ਇਹਦਾ ਰੱਖੋ। ਸੋ ਇਹ ਚਾਰੇ ਚੀਜ਼ਾਂ ਅਨਾਜ ਦੇ ਤੌਰ ਤੇ ਆਪਾਂ ਵਰਤਣੀਆਂ ਨੇ। ਹੁਣ ਬਣਾਉਣੀ ਕਿਵੇਂ ਆ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਵਿੱਚ ਆਪਾਂ ਐਡ ਕਰਨੀਆਂ ਨੇ, ਉਹਦੇ ਬਾਰੇ ਗੱਲ ਕਰਦੇ ਹਾਂ। ਬਣਾਉਣ ਦੇ ਵਾਸਤੇ ਚਾਰ ਪੰਜ ਲੀਟਰ ਪਾਣੀ ਤੁਸੀਂ ਉਬਾਲ ਲਓ, ਉਹਦੇ ਵਿੱਚ ਅੱਧਾ ਕਿਲੋ ਗੁੜ, ਅੱਧਾ ਕਿਲੋ ਗੁੜ ਪਾਓ, ਪੰਜਾਹ ਗ੍ਰਾਮ ਸੌਂਫ, ਪੰਜਾਹ ਗ੍ਰਾਮ ਜਵੈਣ, ਪੰਜ ਸੱਤ ਵੱਡੀਆਂ ਇਲਾਇਚੀਆਂ, ਇਹ ਚੀਜ਼ਾਂ ਇਹਦੇ 'ਚ ਪਾ ਲਓ। ਉਹਨਾਂ ਨੂੰ ਚੰਗੀ ਤਰ੍ਹਾਂ ਉਬਲਣ ਦਿਓ ਤੇ ਫਿਰ ਵਿੱਚ ਉਹਦੇ ਦੋ ਕਿਲੋ ਜਿਹੜੀ ਪਿਹਾਈ ਹੋਈ ਆਪਣੀ ਲੇਟੀ ਆ, ਜਿਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੈਗੀਆਂ, ਉਹ ਪਾ ਕੇ ਇਹਨੂੰ ਚੰਗੀ ਤਰ੍ਹਾਂ ਉਬਾਲ ਦਿਓ। ਉਬਾਲੂਗੀ ਐਨ, ਜਦੋਂ ਪੂਰੀ ਤਰ੍ਹਾਂ ਰਿੱਝ ਗਈ ਫਿਰ ਉਹਨੂੰ ਥੱਲੇ ਲਾਹ ਲਓ। ਥੱਲੇ ਲਾਹ ਕੇ ਨਾਲ ਉਹਦੇ ਵਿੱਚ ਨਾ ਪੰਜਾਹ ਕੁ ਗ੍ਰਾਮ ਤੋਂ ਸੱਠ ਸੱਤਰ ਗ੍ਰਾਮ ਤੱਕ ਵੀ ਮਿੱਠਾ ਸੋਡਾ ਰਲਾਉਣਾ ਸ਼ੁਰੂ ਕਰ ਦਿਓ। ਉਹਦੇ ਨਾਲ ਪਸ਼ੂ ਦੀ ਨਾ ਜਿਹੜੀ ਖਾਣ ਦੇ ਅੰਦਰ ਭੁੱਖ ਉਹਦੀ ਵਧੀ ਰਹਿੰਦੀ ਆ, ਭੁੱਖ ਬਣਦੀ ਆ ਪੂਰੀ, ਤੇ ਉਹ ਕਰ ਦੇਣੀ ਆ। ਇੱਕ ਹੋਰ ਚੀਜ਼ ਜਿਹੜੀ ਇੱਥੇ ਐਡ ਕਰਨ ਵਾਲੀ ਆ, ਉਹਨੂੰ ਧਿਆਨ ਰੱਖਣਾ, ਪਾਈਆ ਗੁਲਕੰਦ ਬਾਜ਼ਾਰ ਦੇ ਵਿੱਚੋਂ ਲੈ ਆਉਣੀ ਆ, ਪਾਈਆ ਗੁਲਕੰਦ। ਇਹਨੂੰ ਥੱਲੇ ਲਾਹ ਲੈਣਾ ਜਦੋਂ ਆਪਾਂ ਠੰਡੀ ਹੋ ਜਾਂਦੀ ਆ ਉਦੋਂ ਉਹਦੇ ਵਿੱਚ ਰਲਾਉਣਾ, ਗਰਮ ਦੇ ਵਿੱਚ ਨਾ ਇਹਨੂੰ ਰਲਾਇਓ। ਗਰਮ ਦੇ ਵਿੱਚ ਰਲਾ ਕੇ ਇਹਦਾ ਜਿਹੜਾ ਘਟ ਜਾਂਦਾ, ਇਹਦੇ 'ਚ ਜੋ ਖੁਰਾਕੀ ਤੱਤਾਂ ਦੀ ਘਾਟ ਆ ਜਾਂਦੀ ਹੈ। ਸੋ ਇਹਨੂੰ ਠੰਡੀ ਨੂੰ ਉਹਦੇ ਵਿੱਚ ਰਲਾਉਣਾ ਤੇ ਨਾਲ ਹੀ ਸਰ੍ਹੋਂ ਦਾ ਤੇਲ, ਉਹ ਡੇਢ ਸੌ ਐਮ ਐਲ ਵਾਧੂ ਹੈ, ਜ਼ਿਆਦਾ ਤੇਲ ਨਹੀਂ ਦੇਣਾ ਆਪਾਂ ਸਰ੍ਹੋਂ ਦਾ, ਡੇਢ ਸੌ ਐਮ ਐਲ ਤੇਲ ਦਿਓ। ਗਰਮੀਆਂ ਦੇ ਵਿੱਚ ਸਰ੍ਹੋਂ ਦਾ ਤੇਲ ਜ਼ਿਆਦਾ ਫਾਇਦੇਮੰਦ ਆ ਡਾਲਡੇ ਘਿਓ ਦੇ ਨਾਲੋਂ। ਕੁਛ ਜ਼ਿਮੀਂਦਾਰ ਡਾਲਡਾ ਘਿਓ ਵੀ ਪਾ ਲੈਂਦੇ ਨੇ, ਪਰ ਡਾਲਡਾ ਘਿਓ ਦੇ ਨਾਲੋਂ ਜਿਹੜਾ ਸਰ੍ਹੋਂ ਦਾ ਤੇਲ ਹੈ ਵੱਧ ਫਾਇਦੇਮੰਦ ਹੈ ਸਰਦੀਆਂ ਦੇ ਵਿੱਚ, ਸੌਰੀ ਗਰਮੀਆਂ ਦੇ ਵਿੱਚ। ਅੱਗੇ ਜਦੋਂ ਸਰਦੀਆਂ ਦੀ ਗੱਲ ਆਊ, ਸਰਦੀਆਂ ਦੇ ਵਿੱਚ ਕੁਝ ਹੋਰ ਤਰ੍ਹਾਂ ਦੀਆਂ ਜ਼ਰੂਰਤਾਂ ਹੁੰਦੀਆਂ ਨੇ ਤੇ ਉਸ ਵੇਲੇ ਲੇਟੀ ਦੇ ਵਿੱਚ ਆਪਾਂ ਕੁਝ ਹੋਰ ਚੀਜ਼ਾਂ ਐਡ ਕਰਦੇ ਹੁੰਦੇ ਹਾਂ, ਉਹਦੇ ਬਾਰੇ ਉਦੋਂ ਗੱਲ ਕਰਾਂਗੇ। ਸੋ ਇਹ ਜਿਹੜੀਆਂ ਤੁਹਾਨੂੰ ਚੀਜ਼ਾਂ ਦੱਸੀਆਂ ਨੇ, ਚਾਰ ਤਰ੍ਹਾਂ ਦੇ ਅਨਾਜ ਹੋ ਗਏ, ਉਹ ਪਾਣੇ ਨੇ, ਸੌਂਫ, ਜਮੈਣ, ਵੱਡੀ ਇਲਾਇਚੀ ਵਗੈਰਾ, ਇਹ ਚੀਜ਼ਾਂ ਵਿੱਚ ਐਡ ਕਰ ਲੈਣੀਆਂ ਨੇ। ਡੇਢ ਸੌ ਐਮ ਐਲ ਸਰ੍ਹੋਂ ਦਾ ਤੇਲ ਹੋ ਜਾਂਦਾ ਤੇ ਗੁਲਕੰਦ, ਇਹ ਦੋਏ ਚੀਜ਼ਾਂ, ਗੁਲਕੰਦ ਤੇ ਸਰ੍ਹੋਂ ਦਾ ਤੇਲ ਥੱਲੇ ਲਾਹ ਕੇ ਪਾਇਓ ਤੁਸੀਂ। ਸਰ੍ਹੋਂ ਦਾ ਤੇਲ ਜਦੋਂ ਥੱਲੇ ਲਾਹ ਲਓਗੇ, ਥੋੜ੍ਹਾ ਕੋਸਾ ਜਾਂਦਾ, ਉਦੋਂ ਰਲਾ ਦਿਓ। ਗੁਲਕੰਦ ਤਾਂ ਜਦੋਂ ਆਪਾਂ ਪਸ਼ੂ ਨੂੰ ਦੇਣੀ ਹੈ ਨਾ, ਉਸੇ ਵੇਲੇ ਰਲਾਓ। ਠੰਡੀ ਦੇ ਵਿੱਚ ਜਿੰਨੀ ਰਲਾਓਗੇ ਉਨਾ ਹੀ ਉਹ ਤੋਂ ਜ਼ਿਆਦਾ ਫਾਇਦਾ ਹੁੰਦਾ। ਸੋ ਇਹ ਲੇਟੀ ਤੁਸੀਂ ਪਸ਼ੂ ਨੂੰ ਦਿਓ, ਦੋ ਕਿਲੋ ਤੁਸੀਂ ਡੇਲੀ ਦੇਣੀ ਸ਼ੁਰੂ ਕਰ ਦਿਓਗੇ ਨਾ, ਪਸ਼ੂ ਤੁਹਾਡਾ ਦੂਏ ਤੀਏ ਦਿਨ ਨੂੰ ਹੀ ਦੱਸਣਾ ਸ਼ੁਰੂ ਕਰ ਦੂਗਾ। ਬਹੁਤ ਜ਼ਿਆਦਾ ਐਨਰਜੀ ਹੈ ਇਸ ਲੇਟੀ ਦੇ ਵਿੱਚ। ਜਿਹੜੇ ਪਸ਼ੂ ਚੰਗਾ ਦੁੱਧ ਦੇ ਸਕਦੇ ਨੇ, ਉਹਨਾਂ ਦੇ ਵਿੱਚ ਇਹ ਪੰਦਰਾਂ ਤੋਂ ਵੀਹ ਪਰਸੈਂਟ ਤੱਕ ਦੁੱਧ ਦੇ ਵਿੱਚ ਵਾਧਾ ਕਰ ਸਕਦੀ ਹੈ ਤੇ ਇਹਦੇ ਨਾਲੋਂ ਵਧੀਆ ਦੁੱਧ ਵਧਾਉਣ ਦਾ ਕੋਈ ਫਾਰਮੂਲਾ ਨਹੀਂ। ਜਿੰਨਾ ਟਾਈਮ ਤੁਸੀਂ ਇਹਨੂੰ ਦੇਖੋ, ਇੱਕ ਮਹੀਨਾ ਤੱਕ ਤਾਂ ਤੁਸੀਂ ਚਾਰ ਹੀ ਸਕਦੇ ਹੋ, ਕਿਉਂਕਿ ਥੋੜ੍ਹੀ ਜਿਹੀ ਕਾਸਟਲੀ ਪੈਂਦੀ ਆ, ਮਹਿੰਗੀ ਪੈਂਦੀ ਆ, ਪਰ ਤੁਹਾਡੇ ਸਾਰੇ ਖਰਚੇ ਪੂਰੇ ਕਰੂਗੀ ਇਹ। ਦੂਸਰੀ ਖੁਰਾਕ ਜਿਹੜੀ ਤੁਸੀਂ ਦੇ ਰਹੇ ਹੋ, ਭਾਵੇਂ ਉਹਨੂੰ ਘਟਾ ਲਿਓ, ਜੇ ਤੁਸੀਂ ਇਹ ਇੱਕ ਮਹੀਨੇ ਤੋਂ ਵੱਧ ਵੀ ਦੇ ਦੋਗੇ ਨਾ, ਉਨਾ ਹੀ ਇਹ ਕਿਉਂਕਿ ਖਰਚੇ ਪੂਰੇ ਕਰਦੀ ਆ, ਸਾਰਾ ਖਰਚਾ ਪਸ਼ੂ ਇਹਦੇ ਵਿੱਚੋਂ ਹੀ ਕੱਢੂਗਾ। ਜਿੰਨਾ ਟਾਈਮ ਇਹ ਪਸ਼ੂ ਨੂੰ ਪੈਂਦੀ ਆ, ਦੁੱਧ ਵਾਲੀ ਕਮੀ ਨਹੀਂ ਪਸ਼ੂ ਨੂੰ ਆਉਣ ਦਿੰਦੀ ਇਹ, ਤੇ ਦੁੱਧ ਬਹੁਤ ਜਿਹੜੇ ਬਾਲਟੀਆਂ ਭਰ ਭਰ ਕੇ ਪਸ਼ੂ ਤੁਹਾਡਾ ਦੁੱਧ ਦਊਗਾ। ਸੋ ਜ਼ਰੂਰ ਟਰਾਈ ਕਰਕੇ ਦੇਖਿਓ ਤੁਸੀਂ, ਕਿਉਂਕਿ ਆਪਾਂ ਆਮ ਲੇਟੀ ਤਾਂ ਦਿੰਦੇ ਹੀ ਆ, ਪਿਛਲੇ ਸਾਲਾਂ ਦੇ ਵਿੱਚ ਵੀ ਤੁਸੀਂ ਦਿੰਦੇ ਹੀ ਰਹੇ ਹੋ, ਪਿਛਲੇ ਸੂਇਆਂ 'ਚ ਤੁਹਾਡੇ ਪਸ਼ੂਆਂ ਨੂੰ ਲੇਟੀ ਦਿੱਤੀ ਹੋਊ, ਤੇ ਇਹਨੂੰ ਵੱਖਰੇ ਤਰੀਕੇ ਨਾਲ ਬਣਾ ਕੇ ਲੇਟੀ ਨੂੰ ਦੇਖੋ ਤੁਸੀਂ, ਤੁਹਾਡੇ ਪਸ਼ੂ ਜ਼ਰੂਰ ਦੱਸਣਗੇ। ਸੋ ਦੋਸਤੋ, ਵੀਡੀਓ ਜੇਕਰ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਹੋਰ ਯਾਰ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ।